ਨਗਰ ਨਿਵਾਸੀ ਕੁੱਲੇਵਾਲ ਨੇ ਕੀਤੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਅਸੀਂ ਦੇਣ ਨਹੀਂ ਦੇ ਸਕਦੇ, ਸਾਨੂੰ ਪਤਾ ਹੀ ਨਹੀਂ ਸੀ ਵੀ ਕੁੱਲੇਵਾਲ ਦੀ ਸੰਗਤ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਉਹਦੀਆਂ ਸੰਗਤਾਂ ਨੂੰ ਉਡੀਕ ਰਹੀ ਹੈ। ਅਸੀਂ ਇਸ ਵਾਰ ਚਿੱਠੀ ਸੀ ਜਿਹੜੀ ਉਹ ਨਹੀਂ ਦਿੱਤੀ ਕਿਉਂਕਿ ਲੇਟ ਹੋ ਜਾਂਦੇ ਆ, ਇਸ ਕਰਕੇ ਅਸੀਂ ਤੁਹਾਡੇ ਕੋਲੋਂ ਹੱਥ ਜੋੜ ਕੇ ਮਾਫੀ ਮੰਗਦੇ ਆ। ਪਰ ਆ ਦੇਖੋ, ਸੰਗਤ ਗੁਰੂ ਦੇ ਉੱਤੇ ਜ਼ੋਰ ਰੱਖਦੀ ਹੈ। ਮਹਾਰਾਜ ਕਹਿੰਦੇ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਇਹ ਸਾਰੀ ਸੰਗਤ, ਸਾਡੇ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨ, ਗੁਰੂ ਪਿਆਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਗਏ। ਇਹਨਾਂ ਨੇ ਸਤਿਗੁਰਾਂ ਨੂੰ ਦਿਲੋਂ ਬੇਨਤੀ ਕੀਤੀ ਔਰ ਪਾਤਸ਼ਾਹ ਨੇ ਬੇਨਤੀ ਇਹਨਾਂ ਦੀ ਕਬੂਲ ਕੀਤੀ ਹੈ। ਮੈਂ ਇਸ ਗੱਲ ਦਾ ਰਿਣੀ ਆ। ਬਹੁਤ ਧੰਨਵਾਦ। ਮੇਰੇ ਕੋਲੋਂ ਲਫ਼ਜ਼ ਨਹੀਂ ਆ ਜਿਹੜੇ ਮੈਂ ਕਰਾਂ, ਪਰ ਗੁਰਮੁਖੋ ਸਮਾਂ ਵੀ ਬਹੁਤ ਘੱਟ ਹੁੰਦਾ ਕਿਉਂਕਿ ਫਤਿਹਗੜ੍ਹ ਸਾਹਿਬ ਫਿਰ ਸਾਨੂੰ ਪਰੇਸ਼ਾਨੀ ਆਉਂਦੀ।
ਪ੍ਰੇਮ ਦੀਆਂ ਪਾ ਕੇ ਡੋਰਾਂ, ਪ੍ਰੇਮ ਦੀਆਂ ਪਾ ਕੇ ਡੋਰਾਂ।
ਹਾਂ ਭਾਈ, ਸਤਿ ਸ੍ਰੀ ਅਕਾਲ।
Nine, one, nine, eight.
ਚਲੋ ਵੀ ਆਜੋ ਆਜੋ ਭਾਈ ਢਿੱਲੋਂ ਬੱਸ।
ਆਪ ਹੋ ਗਿਆ। ਦੀਵਾ ਵੀ ਲੱਗਣ ਨਾ ਦੇਵੇ, ਦੀਵਾ ਵੀ ਲੱਗਣ ਨਾ ਦੇਵੇ। ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ। ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ। ਦੀਵਾ ਵੀ ਲੱਗਣ ਨਾ ਦੇਵੇ, ਦੀਵਾ ਵੀ ਲੱਗਣ ਨਾ ਦੇਵੇ। ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ, ਜਿਨ੍ਹਾਂ ਦਾ ਰਾਖਾ ਜੀ ਆਪ ਹੋ ਗਿਆ। ਤੇ ਦਾਨੀ ਆਗਰਾ ਤੇਰਾ ਕੌਣ ਦੇਊਗਾ ਤੇਰਾ ਪੁੱਤਰਾਂ ਦੇ ਦਾਨੀ ਆਗਰਾ।
ਕੌਣ ਦੇਊਗਾ ਤੇਰਾ ਪੁੱਤਰਾਂ ਦੇ ਦਾਨੀਆਂ ਗੁਰਾ, ਤੇਰਾ ਕੌਣ ਦੇਊਗਾ ਤੇਰਾ ਪੁੱਤਰਾਂ ਦੇ ਦਾਨੀਆਂ ਗੁਰਾ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ ਬਖਸ਼ੀ।
ਹਾਂਜੀ ਬਾਬਾ ਜੀ।
ਤੇਰਾ ਪੁੱਤਰਾਂ ਦੇ ਦਾਨੀ ਆਗਰਾ।
ਮੇਰੀ ਮੇਰੀ ਨਾ ਕਰੀ ਓਏ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀਓ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ ਨਾ ਕਰੀਓ ਮਨਾ ਮੇਰਿਆ, ਮੇਰੀ ਵਾਲਾ ਕੋਈ ਨਾ ਰਿਹਾ। ਮੇਰੀ ਮੇਰੀ।
ਜਿੰਨਾ ਮਿਲਿਆ ਤੇਰਾ ਨਾਮ ਤੇ ਤੇਰਾ ਵੇ, ਮਿਲਣੀ ਉਹਨਾਂ ਪਿਆਰਿਆਂ ਨੂੰ। ਜਿੰਨਾ ਮਿਲਿਆ ਤੇਰਾ ਨਾਮ ਤੇ ਤੇਰਾ ਵੇ, ਮਿਲਣੀ ਉਹਨਾਂ ਪਿਆਰਿਆਂ ਨੂੰ।
ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ੍ਰੀ ਨਿਧਾਨਸਰ ਸਾਹਿਬ ਢੀਂਡਸਾ, ਯਾਦਗਾਰ ਧੰਨ ਧੰਨ ਬਾਬਾ ਨਿਧਾਨ ਸਿੰਘ ਜੀ ਹਜੂਰ ਸਾਹਿਬ ਵਾਲੇ, ਧੰਨ ਧੰਨ ਬਾਬਾ ਨਰੈਣ ਸਿੰਘ ਜੀ ਮੌਨੀ ਤਪਾ ਦਰਾਜ ਮੋਹਾਲੀ ਵਾਲੇ, ਜਿਨ੍ਹਾਂ ਦੇ ਪਾਵਨ ਪਵਿੱਤਰ ਸਥਾਨ ਤੋਂ ਸਾਲਾਨਾ ਸ਼ਹੀਦੀ ਜੋੜ ਮੇਲਾ ਸਮਰਪਿਤ ਸ੍ਰੀ ਫਤਿਹਗੜ੍ਹ ਸਾਹਿਬ ਨੂੰ। ਧੰਨ ਮਾਤਾ ਗੁਜਰ ਕੌਰ ਜੀ, ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਬਾਬਾ ਫਤਿਹ ਸਿੰਘ ਜੀ ਮਹਾਰਾਜ ਜੀਆਂ ਦੀ ਸ਼ਹੀਦ ਭੂਮੀ ਦੇ ਉੱਤੇ ਇਹ ਹਰ ਸਾਲ ਸੰਗਤ ਨਮਸਕਾਰ ਕਰਨ ਜਾਂਦੀ ਹੈ। ਸੋ ਇਸ ਵਾਰ ਵੀ ਸਤਿਗੁਰਾਂ ਨੇ ਸਾਨੂੰ ਸੇਵਾ ਬਖਸ਼ੀ ਹੈ। ਸਾਰੀਆਂ ਸੰਗਤਾਂ ਇਸ ਵਕਤ ਅਸੀਂ ਕੁੱਲੇਵਾਲ ਨਗਰ ਵਿੱਚ ਪਹੁੰਚੇ ਹਾਂ, ਜਿਨ੍ਹਾਂ ਨੇ ਉਚੇਚੇ ਤੌਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਨੂੰ ਸਤਿਕਾਰ ਸਹਿਤ ਆਪਣੇ ਨਗਰ ਵਿੱਚ ਲਿਆਂਦਾ। ਸੋ ਸਾਰੀਆਂ ਸਿੱਖ ਸੰਗਤਾਂ ਦਾ, ਇਲਾਕੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਆਪਣੇ ਬੱਚਿਆਂ ਨੂੰ, ਸੰਗਤਾਂ ਨੂੰ ਪਿਆਰ ਬਖਸ਼ਦੇ ਨੇ। ਸੋ ਇਹ ਨਗਰ ਕੀਰਤਨ ਸਾਲਾਨਾ ਸਾਹਿਬਜ਼ਾਦਿਆਂ ਦੀ ਯਾਦ ਵਿੱਚ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਵੱਡੇ ਛਾਕੇ ਸਾਨੂੰ ਆਪਣੀ ਜ਼ਿੰਦਗੀ ਕੁਰਬਾਨ ਕਰਕੇ, ਜਿੰਦੜੀ ਕੁਰਬਾਨ ਕਰਕੇ ਸਿੱਖੀ ਦੇ ਮਾਰਗ ਤੇ ਚੱਲਣ ਦਾ ਸੁਮੱਤ ਬਖਸ਼ੀ ਹੈ, ਬਲ ਬਖਸ਼ਿਆ। ਸਤਿਗੁਰੂ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਹਿਰਦਿਆਂ 'ਚ ਵਸ ਕੇ ਇਸੇ ਤਰ੍ਹਾਂ ਹੀ ਆਪਣੇ ਚਰਨ ਕਮਲਾਂ ਦੀ ਸੇਵਾ ਲੈਂਦੇ ਰਹਿਣ। ਸਾਰੀਆਂ ਸੰਗਤਾਂ ਦਾ ਔਰ ਸਾਡੇ ਪ੍ਰੈਸ ਰਿਪੋਰਟਰ ਸਾਹਿਬ ਦਾ ਬਹੁਤ ਬਹੁਤ, ਵੀਰ ਜੀ ਦਰਸ਼ਨ ਸਿੰਘ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।